ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ। ਉਹਨਾਂ ਨੇ ਇਹ ਤਸਵੀਰਾਂ ਸਾਂਝੇ ਕਰਦੇ ਹੋਏ ਦੱਸਿਆ ਕਿ ਇਹ ਤਸਵੀਰਾਂ ਜਿਹੜੀਆਂ ਨੇ ਇਹ ਸਾਂਝੀਆਂ ਕੀਤੀਆਂ ਗਈਆਂ ਨੇ ਰਾਹਗੀਰਾਂ ਵੱਲੋਂ, ਜਿਨ੍ਹਾਂ ਨੇ ਕਿ ਇਸ ਦਾ ਵੀਡੀਓ ਬਣਾ ਕੇ ਸਾਂਝਾ ਕੀਤਾ। ਤੁਹਾਨੂੰ ਦੱਸ ਦਈਏ ਕਿ ਇਹ ਗੱਡੀ ਜੋ ਤੁਸੀਂ ਦੇਖਦੇ ਪਏ ਹੋ ਨਿਸਾਨ ਮੈਗਨਾਈਟ, ਇਹ ਗੱਡੀ ਜਿਹੜੀ ਏ ਦੋ ਗੱਡੀਆਂ ਨੂੰ ਜੋ ਕਿ ਸੜਕ ਦੇ ਉੱਤੇ ਖੜੀਆਂ ਸੀ ਉਹਨਾਂ ਨੂੰ ਕ੍ਰਾਸ ਕਰਨ ਲੱਗੀ ਤਾਂ ਪਿੱਛੋਂ ਇੱਕ ਟਰਾਲੇ ਦੀ ਚਪੇਟ ਦੇ ਵਿੱਚ ਆਂਦੀ। ਟਰਾਲੇ ਨੇ ਜਦੋਂ ਟੱਕਰ ਮਾਰੀ ਤਾਂ ਦਸ ਮੀਟਰ ਕਰੀਬ ਇਸ ਨੂੰ ਅ, ਜਿਹੜਾ ਆ ਧੱਕਾ ਲਾ ਕੇ ਅੱਗੇ ਲੈ ਗਿਆ ਤੇ ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਾ ਆ। ਪਰ ਖੁਸ਼ਕਿਸਮਤੀ ਇੱਥੇ ਇਹ ਆ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਆ ਜਾਨੀ ਨੁਕਸਾਨ ਨਹੀਂ ਹੋਇਆ ਤੇ ਮਾਲੀ ਨੁਕਸਾਨ ਜਿਹੜਾ ਆ ਗੱਡੀ ਦਾ ਬਹੁਤ ਜ਼ਿਆਦਾ ਹੋ ਗਿਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ ਕਿ ਗੱਡੀ ਦੀ ਜਿਹੜੀ ਹਾਲਤ ਆ ਉਹ ਬਹੁਤ ਜ਼ਿਆਦਾ ਖਦਸ਼ਾ ਹੋ ਗਈ ਏ। ਬਹੁਤ ਜ਼ਿਆਦਾ ਜਿਹੜਾ ਆ ਗੱਡੀ ਦਾ ਨੁਕਸਾਨ ਹੋ ਚੁੱਕਾ ਹੈ। ਨਵੀਂ ਗੱਡੀ ਨੂੰ ਲੈ ਕੇ ਜਿਹੜਾ ਆ ਦੱਸਿਆ ਜਾ ਰਿਹਾ ਆ ਕਿ ਦਰਬਾਰ ਸਾਹਿਬ ਵੱਲ ਨੂੰ ਜਾਇਆ ਜਾ ਰਿਹਾ ਸੀ ਤੇ ਇਹ ਹਾਦਸਾ ਜਿਹੜਾ ਆ ਇਹ ਨੌਸ਼ਹਿਰਾ ਅ, ਦੇ ਕੋਲ, ਕਸਬਾ ਨੌਸ਼ਹਿਰਾ ਦੇ ਕੋਲ ਜਿਹੜਾ ਆ ਇਹ ਹਾਈਵੇ ਦੇ ਉੱਤੇ ਇਹ ਹਾਦਸਾ ਜਿਹੜਾ ਆ ਹੋ ਜਾਂਦਾ ਆ, ਜਦੋਂ ਇਹ ਗੱਡੀ ਦੋ ਗੱਡੀਆਂ ਨੂੰ ਸੜਕ ਦੇ ਉੱਤੇ ਕ੍ਰਾਸ ਕਰਨ ਲੱਗਦੀ ਹੈ, ਜੋ ਕਿ ਅ, ਸੜਕ ਦੇ ਉੱਤੇ ਖੜੀਆਂ ਸੀ, ਉਹਨਾਂ ਨੂੰ ਕ੍ਰਾਸ ਕਰਨ ਲੱਗਦੀ ਹੈ ਤੇ ਪਿੱਛੋਂ ਟਰਾਲੇ ਨੇ ਇਸ ਗੱਡੀ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਇਸ ਤਸਵੀਰਾਂ ਨੌਸ਼ਹਿਰਾ ਦੀਆਂ ਦੱਸੀਆਂ ਜਾ ਰਹੀਆਂ ਨੇ।